ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅਜੇ ਗਿਣਤੀ ਚੱਲ ਰਹੀ ਹੈ। ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅਜੇ ਗਿਣਤੀ ਚੱਲ ਰਹੀ ਹੈ। ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅਜੇ ਗਿਣਤੀ ਚੱਲ ਰਹੀ ਹੈ। ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅਜੇ ਗਿਣਤੀ ਚੱਲ ਰਹੀ ਹੈ।